ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੁਕਮਾਂ ਤੇ ਨਿਰਦੇਸ਼ਾਂ ਤੇ ਯੂਥ ਅਕਾਲੀ ਦਲ ਵੱਲੋਂ ਪੰਜਾਬ ਦੀ ਸ਼ਾਨ ਸਾਡੇ ਨੌਜਵਾਨ ਮੁਹਿੰਮ ਤਹਿਤ ਭਰਤੀ ਮੁਹਿੰਮ ਰਾਹੀਂ ਮਿਹਨਤ ਦੇ ਆਧਾਰ ਤੇ ਪੈਂਤੀ ਸਾਲ ਤੋਂ ਘੱਟ ਉਮਰ ਵਾਲੇ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤੇ ਸਟੇਟ ਬਾਡੀ ਬਣਾਉਣ ਦਾ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ। ਸੋ ਪ੍ਰਧਾਨ ਜੀ ਦੇ ਹੁਕਮਾਂ ਤੇ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲੀ, ਜਿਹਦੇ ਵਿੱਚ ਨੌਜਵਾਨਾਂ ਨੇ ਬਹੁਤ ਵੱਡੇ ਉਤਸ਼ਾਹ ਦੇ ਨਾਲ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਜਿੰਨਾ ਅਸੀਂ ਸੋਚਦੇ ਸੀ, ਉਹ ਤੋਂ ਕਿਤੇ ਵੱਧ ਕੇ ਇਸ ਮੁਹਿੰਮ ਦੇ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ। ਛੇ ਲੱਖ ਤੋਂ ਵੱਧ ਜਿਹੜੀ ਭਰਤੀ ਆ, ਉਹ ਕੀਤੀ ਗਈ। ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਤਿਕਾਰਯੋਗ ਸਾਡੇ ਯੂਥ ਅਕਾਲੀ ਦਲ ਦੇ ਸਕੱਤਰ ਜਨਰਲ ਆਕਾਸ਼ਦੀਪ ਸਿੰਘ ਮਿੱਡੂਖੇੜਾ ਜੀ ਅਤੇ ਤਜਿੰਦਰ ਸਿੰਘ ਨਿੱਝਰ ਜੀ, ਜੋ ਯੂਥ ਅਕਾਲੀ ਦਲ ਦੇ ਸਕੱਤਰ ਜਨਰਲ ਸਾਹਿਬ ਨੇ, ਮੌਜੂਦ ਨੇ। ਸੋ ਭਰਤੀ ਮੁਹਿੰਮ ਤੋਂ ਬਾਅਦ ਪੂਰੀ ਛਾਣਬੀਣ ਕੀਤੀ ਗਈ। ਸਾਰੀ ਉਦੋਂ ਤਸੱਲੀ ਕਰਨ ਤੋਂ ਬਾਅਦ ਜਿਹੜੀ ਅੱਜ ਅਸੀਂ ਜ਼ਿਲ੍ਹਾ ਪ੍ਰਧਾਨਾਂ ਦੀ, ਸੀਨੀਅਰ ਮੀਤ ਪ੍ਰਧਾਨਾਂ ਦੀ, ਮੀਤ ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ ਦੀ ਪਹਿਲੀ ਲਿਸਟ ਜਿਹੜੀ ਉਹ ਕੱਢਣ ਲੱਗੇ ਆ। ਉਸ ਤੋਂ ਪਹਿਲਾਂ ਇੱਕ ਸਾਡੇ ਯੂਥ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਸਾਹਿਬਾਨ ਸੀ, ਉਹਨਾਂ ਦੀ ਕੋਰ ਕਮੇਟੀ ਬਣਾਈ ਗਈ ਸੀ। ਉਸ ਕੋਰ ਕਮੇਟੀ ਦੇ ਵਿੱਚ ਵੀ ਅਸੀਂ ਕੁਝ ਵਾਧਾ ਕਰਨ ਜਾ ਰਹੇ ਹਾਂ ਹੋਰ, ਜਿਹਦੇ ਤਹਿਤ ਚੌਦਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਬਹੁਤ ਪਾਰਟੀ ਲਈ ਮਿਹਨਤ ਕੀਤੀ ਹੈ, ਕੋਰ ਕਮੇਟੀ ਦੇ ਵਿੱਚ ਪ੍ਰਧਾਨ ਜੀ ਦੇ ਹੁਕਮਾਂ ਤੇ ਯੂਥ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਯੂਥ ਅਕਾਲੀ ਦਲ ਦੇ ਕੋਆਰਡੀਨੇਟਰ ਸਰਦਾਰ ਪਰਮਬੰਸ ਸਿੰਘ ਰਮਾਣਾ ਜੀ, ਇਹ ਲਿਸਟਾਂ ਦੇ ਵਿੱਚ ਵਾਧਾ ਕਰਨ ਲੱਗੇ ਆ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਸਰਦਾਰ ਗੁਰਸੇਵਕ ਸਿੰਘ ਸ਼ੇਖ ਜੀ, ਜੋ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਪਹਿਲਾਂ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ, ਸੀਨੀਅਰ ਆਗੂ ਨੇ, ਉਹਨਾਂ ਨੂੰ ਯੂਥ ਅਕਾਲੀ ਦਲ ਦੀ ਕੋਰ ਕਮੇਟੀ ਦਾ ਜਿਹੜਾ ਮੈਂਬਰ ਹੈ ਉਹ ਬਣਾਇਆ ਜਾ ਰਿਹਾ। ਉਹਦੇ ਨਾਲ ਸਿਮਰਨ ਸਿੰਘ ਬਾਜਵਾ ਜੀ, ਜੋ ਹੁਸ਼ਿਆਰਪੁਰ ਤੋਂ ਨੇ, ਹਰਜੀ ਬਾਜਵਾ ਜੀ, ਜੋ ਸਾਡੇ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਬਹੁਤ ਮਿਹਨਤੀ ਨੇ, ਉਹਨਾਂ ਨੂੰ ਕੋਰ ਕਮੇਟੀ ਦਾ ਜਿਹੜਾ ਉਹ ਮੈਂਬਰ ਬਣਾਇਆ ਜਾ ਰਿਹਾ। ਉਹਦੇ ਨਾਲ ਹੀ ਸਰਦਾਰ ਹਰਜੋਤ ਸਿੰਘ ਮੰਗਟ ਜੀ, ਜੋ ਸਮਰਾਲੇ ਹਲਕੇ ਤੋਂ ਨੇ, ਗੁਰਮਿੰਦਰ ਸਿੰਘ ਕਿਸ਼ਨਪੁਰਾ ਜੀ, ਜੋ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਗੁਰਦੌਰ ਸਿੰਘ ਸੰਧੂ ਜੀ, ਜੋ ਭੁੱਚੋ ਹਲਕੇ ਨਾਲ ਸੰਬੰਧਿਤ ਨੇ, ਬਠਿੰਡਾ ਜ਼ਿਲ੍ਹਾ, ਕਮਲਜੀਤ ਸਿੰਘ ਗਿੱਲ ਜੀ, ਹਲਕਾ ਅਮਲੋਹ, ਐਡਵੋਕੇਟ ਰਾਜ ਕਮਲ ਜੀ, ਜਲੰਧਰ ਜ਼ਿਲ੍ਹਾ, ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਰਹੇ ਨੇ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ, ਅੰਮ੍ਰਿਤਸਰ ਸ਼ਹਿਰ ਦੇ। ਉਹਦੇ ਨਾਲ ਸੰਦੀਪ ਸਿੰਘ ਜਗਰਾਉਂ ਤੋਂ, ਬਹੁਤ ਮਿਹਨਤੀ ਨੌਜਵਾਨ ਨੇ, ਜਿਨ੍ਹਾਂ ਨੇ ਭਰਤੀ ਵੀ ਕੀਤੀ ਹੈ ਬਹੁਤ ਵੱਡੇ ਪੱਧਰ ਤੇ। ਸਰਦਾਰ ਸੁਖਬੀਰ ਸਿੰਘ ਕਲਮਾ ਜੀ, ਜੋ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਨੇ। ਸਰਦਾਰ ਜਗਮੀਤ ਸਿੰਘ ਹਰਿਆਉਂ ਜੀ, ਜੋ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਮਿਹਨਤੀ ਨੌਜਵਾਨ ਨੇ। ਹਰਮਨਦੀਪ ਸਿੰਘ ਰਿੱਕੀ ਜਨੌਦ ਜੀ, ਜੋ ਪੁਲਿਸ ਜ਼ਿਲ੍ਹਾ ਖੰਨੇ ਨਾਲ ਸੰਬੰਧਿਤ ਨੇ। ਗੁਰਪ੍ਰੀਤ ਸਿੰਘ ਬੱਬਲ ਜੀ, ਜੋ ਜ਼ਿਲ੍ਹਾ ਲੁਧਿਆਣਾ ਸ਼ਹਿਰ ਦੇ ਨਾਲ ਸੰਬੰਧਿਤ ਨੇ। ਜਤਿੰਦਰ ਸਿੰਘ ਪਹਾੜੀਪੁਰ, ਜੋ ਜ਼ਿਲ੍ਹਾ ਪਟਿਆਲੇ ਨਾਲ ਸੰਬੰਧਿਤ ਨੇ। ਇਹ ਸਾਰੇ ਨੌਜਵਾਨ ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੁਕਮਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੀ ਕੋਰ ਕਮੇਟੀ ਦਾ ਜਿਹੜਾ ਮੈਂਬਰ ਉਹ ਬਣਾਇਆ ਜਾ ਰਿਹਾ। ਸੋ ਇੱਥੇ ਉਹਦੇ ਨਾਲ ਹੀ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਅੱਜ ਅਠਾਰਾਂ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਅਸੀਂ ਅਨਾਉਂਸ ਕਰ ਰਹੇ ਹਾਂ। ਪੰਜ ਜ਼ਿਲ੍ਹੇ ਜਿਹੜੇ ਉਹ ਜਲਦੀ ਹੀ ਉਹ ਬਾਅਦ ਵਿੱਚ ਅਨਾਉਂਸ ਕਰਾਂਗੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਦਿਹਾਤੀ ਦੇ ਜਿਹੜੇ ਪ੍ਰਧਾਨ ਨੇ ਉਹ ਸਰਦਾਰ ਨਜਿੰਦਰਪਾਲ ਸਿੰਘ ਗਾਂਧੀ ਜੀ, ਉਹਨਾਂ ਨੂੰ ਅੰਮ੍ਰਿਤਸਰ ਜਿਹੜਾ ਦਿਹਾਤੀ ਦਾ ਪ੍ਰਧਾਨ ਬਣਾਇਆ ਜਾ ਰਿਹਾ। ਉਹਦੇ ਨਾਲ ਹੀ ਬਠਿੰਡਾ ਸ਼ਹਿਰੀ ਹਸਰਤ ਸਿੰਘ ਕੁਲਾਰ ਜੀ, ਬਠਿੰਡਾ ਦਿਹਾਤੀ ਸਰਦਾਰ ਕਮਲਦੀਪ ਸਿੰਘ ਜੀ। ਇਹ ਇੱਕ ਮੈਂ ਗੱਲ ਇੱਥੇ ਦੱਸਣਯੋਗ ਹੈ ਕਿ ਸਾਰੇ ਨੌਜਵਾਨਾਂ ਨੂੰ ਉਹਨਾਂ ਦੀ ਮਿਹਨਤ ਦੇ ਆਧਾਰ ਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕੀਤਾ ਸੀ, ਵਾਅਦਾ ਕੀਤਾ ਸੀ ਪੰਜਾਬ ਦੇ ਨੌਜਵਾਨਾਂ ਨਾਲ ਕਿ ਭਰਤੀ ਦੇ ਆਧਾਰ ਤੇ, ਮਿਹਨਤ ਦੇ ਆਧਾਰ ਤੇ, ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਪੈਂਤੀ ਸਾਲ ਤੋਂ ਘੱਟ ਵਾਲੇ ਨੌਜਵਾਨਾਂ ਨੂੰ ਅਸੀਂ ਅੱਗੇ ਹੋ ਕੇ ਕੰਮ ਕਰਨ ਦਾ ਮੌਕਾ ਦੇਵਾਂਗੇ। ਇਹ ਸਾਰੇ ਉਸ ਕੈਟਾਗਰੀ ਦੇ ਵਿੱਚ ਹੀ ਆਉਂਦੇ ਨੇ। ਜਿਹੜੇ ਵੀ ਯੂਥ ਅਕਾਲੀ ਦੇ ਜ਼ਿਲ੍ਹਾ ਪ੍ਰਧਾਨ ਬਣਨ ਜਾ ਰਹੇ ਨੇ, ਸਾਰਿਆਂ ਦੀ ਉਮਰ ਪੈਂਤੀ ਸਾਲ ਤੋਂ ਘੱਟ ਹੈ ਤੇ ਭਰਤੀ ਦੇ ਵਿੱਚ ਜਿਨ੍ਹਾਂ ਨੇ ਜਿਹੜੇ ਮੋਹਰੀ ਹੋ ਕੇ ਅੱਗੇ ਹੋ ਕੇ ਜਿਹਨਾਂ, ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਦੂਜੇ ਨੰਬਰ ਤੇ ਰਹਿ ਗਿਆ ਕਿ ਉਹਦੇ 'ਚ ਕਾਬਲੀਅਤ 'ਚ ਕਮੀ ਆ। ਉਹਨਾਂ ਨੂੰ ਵੀ ਅਸੀਂ ਸਟੇਟ ਬਾਡੀ 'ਚ ਹਰ ਜਗ੍ਹਾ ਵਧੀਆ ਜਗ੍ਹਾ ਐਡਜਸਟ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਆ, ਕਾਬਲੀਅਤ ਉਹ ਵੀ ਉਹਨਾਂ ਦੀ ਵੀ ਇੰਨੀ ਆ। ਪਰ ਚਲੋ ਇੱਕ ਜਿਹੜਾ ਇੱਕ ਰੂਲ ਹੁੰਦਾ ਬਣਾਇਆ ਵਾ ਕਿ ਭਰਤੀ ਜਿਹੜਾ ਵੱਧ ਕਰੂਗਾ ਉਹਨੂੰ ਪ੍ਰਧਾਨ ਬਣਾਉਣਾ, ਉਹਦੇ ਆਧਾਰ ਤੇ ਅਸੀਂ ਇਹ ਪ੍ਰਧਾਨ ਬਣਾ ਰਹੇ ਹਾਂ। ਉਸੇ ਤਰ੍ਹਾਂ ਬਠਿੰਡਾ ਦਿਹਾਤੀ ਕਮਲਦੀਪ ਸਿੰਘ, ਬਰਨਾਲੇ ਤੋਂ ਦਿਹਾਤੀ ਸ੍ਰੀ ਸੰਦੀਪ ਕੁਮਾਰ ਸੀਪਾ ਜੀ, ਉਹਨਾਂ ਨੂੰ ਬਰਨਾਲੇ ਦਿਹਾਤੀ ਦਾ ਪ੍ਰਧਾਨ ਬਣਾਇਆ ਗਿਆ। ਬਰਨਾਲਾ ਸ਼ਹਿਰੀ ਸਰਦਾਰ ਅਵਤਾਰ ਸਿੰਘ ਜਾਗਲ ਜੀ ਬਰਨਾਲਾ ਸ਼ਹਿਰ ਦੇ ਪ੍ਰਧਾਨ ਨੇ। ਗੁਰਦਾਸਪੁਰ ਸ਼ਹਿਰੀ ਤੋਂ ਕਿਰਨਪ੍ਰੀਤ ਸਿੰਘ, ਇਹ ਇਹਨਾਂ ਨੂੰ ਗੁਰਦਾਸਪੁਰ ਸ਼ਹਿਰੀ ਦਾ ਪ੍ਰਧਾਨ ਬਣਾਇਆ ਗਿਆ। ਗੁਰਦਾਸਪੁਰ ਦਿਹਾਤੀ ਦਾ ਜਗਰੂਪ ਸਿੰਘ ਸ਼ਾਹਪੁਰ, ਜਿਹੜੇ ਇਸ ਨੌਜਵਾਨ ਨੂੰ ਗੁਰਦਾਸਪੁਰ ਦਿਹਾਤੀ ਦਾ ਪ੍ਰਧਾਨ ਬਣਾਇਆ ਗਿਆ। ਫਰੀਦਕੋਟ ਤੋਂ ਰਵਿੰਦਰ ਸਿੰਘ ਬੱਬਲ ਜੀ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਫਿਰੋਜ਼ਪੁਰ ਸ਼ਹਿਰੀ ਤੋਂ ਹਰਮੀਤ ਸਿੰਘ ਖਾਈ ਜੀ, ਜਿਹੜੇ ਫਿਰੋਜ਼ਪੁਰ ਸ਼ਹਿਰ 'ਚ ਰਹਿੰਦੇ ਨੇ, ਉਹਨਾਂ ਨੂੰ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਫਿਰੋਜ਼ਪੁਰ ਦਾ ਬਣਾਇਆ ਗਿਆ। ਫਿਰੋਜ਼ਪੁਰ ਦਿਹਾਤੀ ਦੇ ਪ੍ਰਧਾਨ ਐਡਵੋਕੇਟ ਚਿੱਤਵੀਰ ਸਿੰਘ, ਇਹਨਾਂ ਨੂੰ ਨੌਜਵਾਨ ਨੂੰ ਫਿਰੋਜ਼ਪੁਰ ਦਿਹਾਤੀ ਦੀ ਕਮਾਂਡ ਦਿੱਤੀ ਗਈ ਹੈ, ਜ਼ਿੰਮੇਵਾਰੀ। ਫਤਿਹਗੜ੍ਹ ਸਾਹਿਬ ਦਿਹਾਤੀ ਮਨਦੀਪ ਸਿੰਘ ਪਨੇਚ ਜੀ, ਫਤਿਹਗੜ੍ਹ ਸਾਹਿਬ ਦਿਹਾਤੀ। ਫਤਿਹਗੜ੍ਹ ਸਾਹਿਬ ਸ਼ਹਿਰੀ ਸਰਬਜੀਤ ਸਿੰਘ ਲਾਡੀ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਉਹਦੇ ਨਾਲ ਹੀ ਜਲੰਧਰ ਸ਼ਹਿਰੀ ਗਗਨਦੀਪ ਸਿੰਘ ਗੱਗੀ ਜੀ, ਜਲੰਧਰ ਦਿਹਾਤੀ ਵਿਪਨਦੀਪ ਸਿੰਘ ਸਨੀ ਜੀ, ਕਪੂਰਥਲਾ ਤੋਂ ਮਨਵੀਰ ਸਿੰਘ ਬਡਾਲਾ ਜੀ, ਲੁਧਿਆਣਾ ਸ਼ਹਿਰੀ ਆਕਾਸ਼ਦੀਪ ਸਿੰਘ ਭੱਠਲ ਜੀ, ਲੁਧਿਆਣਾ ਦਿਹਾਤੀ ਤੋਂ ਬਲਕਰਨ ਸਿੰਘ ਬਾਜਵਾ ਜੀ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਤੇ ਪੁਲਿਸ ਜ਼ਿਲ੍ਹਾ ਖੰਨਾ, ਜਿਹੜਾ ਇੱਕ ਵੱਖਰਾ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦਾ ਜੋਬਨਪ੍ਰੀਤ ਸਿੰਘ ਨੂੰ ਪ੍ਰਧਾਨ ਜਿਹੜਾ ਉਹ ਬਣਾਇਆ ਗਿਆ। ਇਹਦੇ ਨਾਲ ਹੀ ਮਲੇਰਕੋਟਲਾ ਸ਼ਹਿਰੀ ਤੋਂ ਸਰਦਾਰ ਸੌਰੀ ਮਲੇਰਕੋਟਲਾ ਸ਼ਹਿਰੀ ਤੋਂ ਖਜ਼ਾਰ ਅਲੀ ਖਾਨ, ਖਜ਼ਾਰ ਅਲੀ ਖਾਨ ਨੂੰ ਸ਼ਹਿਰੀ ਦਾ, ਮਲੇਰਕੋਟਲਾ ਦਿਹਾਤੀ ਇਰਫਾਨ ਖਾਨ ਨੂੰ, ਬਹੁਤ ਮਿਹਨਤੀ ਨੌਜਵਾਨ ਨੇ, ਇਹਨਾਂ ਨੂੰ ਦਿਹਾਤੀ ਸ਼ਹਿਰੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉਹਦੇ ਨਾਲ ਹੀ ਮਾਨਸਾ ਸ਼ਹਿਰੀ ਤੋਂ ਇੰਜੀਨੀਅਰ ਹਨੀਸ ਬਾਂਸਲ ਜੀ, ਮਾਨਸਾ ਦਿਹਾਤੀ ਤੋਂ ਦਲਵੀਰ ਸਿੰਘ ਚੱਕ ਅਲੀ ਸ਼ੇਰ ਜੀ, ਸ੍ਰੀ ਮੁਕਤਸਰ ਸਾਹਿਬ ਦਿਹਾਤੀ ਤੋਂ ਲਵਪ੍ਰੀਤ ਸਿੰਘ ਇੰਨਾ ਖੇੜਾ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਭਰਤੀ ਕੀਤੀ ਹੈ। ਉਹਦੇ ਨਾਲ ਹੀ ਸ੍ਰੀ ਮੁਕਤਸਰ ਸਾਹਿਬ ਸ਼ਹਿਰੀ ਤੋਂ ਨਵਜਿੰਦਰ ਸਿੰਘ ਮਾਨ ਜੀ, ਉਹਨਾਂ ਨੂੰ ਸ਼ਹਿਰੀ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਗਈ ਆ। ਉਹਦੇ ਨਾਲ ਹੀ ਮੋਗਾ ਸ਼ਹਿਰੀ ਦੇਵਸ਼ੀਸ਼ ਮਲਿਕ, ਉਹਦੇ ਨਾਲ ਹੀ ਮੋਗਾ ਦਿਹਾਤੀ ਤੋਂ ਹਰਜੋਤ ਸਿੰਘ ਡੇਮਰੂ, ਇਹਨਾਂ ਨੂੰ ਮੋਗਾ ਦਿਹਾਤੀ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਪਟਿਆਲਾ ਸ਼ਹਿਰੀ ਤੋਂ ਕਰਨਵੀਰ ਸਿੰਘ ਸਾਹਨੀ, ਉਹਨਾਂ ਨੂੰ ਪਟਿਆਲਾ ਸ਼ਹਿਰ ਦੀ ਜਿਹੜੀ ਆ ਜ਼ਿਲ੍ਹਾ ਸ਼ਹਿਰੀ ਕਰਨਵੀਰ ਸਿੰਘ ਕ- ਸਾਹਨੀ। ਉਹਦੇ ਨਾਲ ਹੀ ਪਟਿਆਲਾ ਦਿਹਾਤੀ ਦੇ ਜਿਹੜੇ ਨੇ ਉਹ ਦੋ ਪ੍ਰਧਾਨ ਬਣਾਏ ਗਏ ਨੇ। ਪਟਿਆਲਾ ਵਨ ਸਰਦਾਰ ਅੰਮ੍ਰਿਤਪਾਲ ਸਿੰਘ ਲੰਗ ਜੀ, ਜਿਨ੍ਹਾਂ ਨੂੰ ਪਟਿਆਲਾ ਦਿਹਾਤੀ ਦੇ ਅ, ਪਟਿਆਲੇ ਦੇ ਵਨ ਦੇ ਵਿੱਚ ਪਟਿਆਲਾ ਦਿਹਾਤੀ ਹਲਕਾ, ਸਮਾਣਾ ਹਲਕਾ, ਸ਼ੁਤਰਾਣਾ ਹਲਕਾ ਤੇ ਰਾਜਪੁਰਾ ਹਲਕਾ, ਇਹਨਾਂ ਨੂੰ ਚਾਰ ਹਲਕਿਆਂ ਦੀ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਗਈ ਹੈ। ਪਟਿਆਲਾ ਵਨ ਜਿਹੜਾ ਬਣਾਇਆ ਗਿਆ ਪਹਿਲਾਂ, ਤੇ ਪਟਿਆਲਾ ਟੂ ਉਹਦੇ 'ਚ ਤਿੰਨ ਹਲਕੇ ਨੇ, ਨਾਭਾ, ਘਨੌਰ ਤੇ ਸਨੌਰ। ਉਹਦੇ 'ਚ ਹੈਗੇ ਨੇ ਸਰਦਾਰ ਧਰਮਿੰਦਰ ਸਿੰਘ ਭੋਜੋ ਮਾਜਰੀ ਜੀ। ਇਹਨਾਂ ਦੋਨੋਂ ਨੌਜਵਾਨਾਂ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮੋਹਰੀ ਨੌਜਵਾਨਾਂ 'ਚ ਸੀਗੇ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਭਰਤੀ ਕੀਤੀ ਆ, ਅੰਮ੍ਰਿਤਪਾਲ ਸਿੰਘ ਲੰਗ ਤੇ ਧਰਮਿੰਦਰ ਸਿੰਘ ਭੋਜੋ ਮਾਜਰੀ ਜੀ ਨੇ। ਸੋ ਇਹਨਾਂ ਨੂੰ ਉਸੇ ਤਰ੍ਹਾਂ ਡਿਵਾਈਡ ਕਰਕੇ ਪਟਿਆਲਾ ਵਨ, ਪਟਿਆਲਾ ਟੂ, ਇੱਕ ਨੌਜਵਾਨ ਨੂੰ ਮਤਲਬ ਪਟਿਆਲਾ ਦਿਹਾਤੀ, ਸਮਾਣਾ, ਸ਼ੁਤਰਾਣਾ ਤੇ ਰਾਜਪੁਰਾ, ਤੇ ਇੱਕ ਨੂੰ ਨਾਭਾ, ਘਨੌਰ ਤੇ ਸਨੌਰ, ਇਹ ਹਲਕੇ ਦਿੱਤੇ ਗਏ ਨੇ। ਪਠਾਨਕੋਟ ਸ਼ਹਿਰੀ ਸਰਦਾਰ ਗੁਰਪ੍ਰੀਤ ਸਿੰਘ ਗੁਰੂ ਜੀ ਤੇ ਪਠਾਨਕੋਟ ਦਿਹਾਤੀ ਜਸਪ੍ਰੀਤ ਸਿੰਘ ਰਾਣਾ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਜਿਹੜੀ ਆ ਭਰਤੀ ਕੀਤੀ ਹੈ, ਇਹਨਾਂ ਨੂੰ ਜਸਪ੍ਰੀਤ ਸਿੰਘ ਰਾਣਾ ਜੀ ਅ, ਪਠਾਨਕੋਟ ਦਿਹਾਤੀ ਦਾ ਪ੍ਰਧਾਨ ਬਣਾਇਆ ਗਿਆ। ਅੱਗੇ ਰੂਪਨਗਰ ਦਿਹਾਤੀ ਤੋਂ ਰਾਣਾ ਦੇਸ਼ ਅਗਮਪੁਰ, ਰਾਣਾ ਦੇਸ਼ ਜੀ ਨੂੰ ਰੂਪਨਗਰ ਜ਼ਿਲ੍ਹੇ ਦਾ ਜਿਹੜਾ ਉਹ ਪ੍ਰਧਾਨ ਬਣਾਇਆ ਗਿਆ। ਇਸੇ ਤਰ੍ਹਾਂ ਤਰਨਤਾਰਨ ਜਿਹੜਾ ਜ਼ਿਲ੍ਹਾ, ਉਹਦੇ 'ਚ ਸਰਦਾਰ ਜਗਜੀਤ ਸਿੰਘ ਚੋਲਾ, ਜਿਨ੍ਹਾਂ ਨੂੰ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਉਹ ਬਣਾਇਆ ਗਿਆ। ਉਸੇ ਤਰ੍ਹਾਂ ਬਹੁਤ ਮਿਹਨਤੀ ਨੌਜਵਾਨਾਂ ਨੂੰ ਜਿਹੜਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ, ਜਿਨ੍ਹਾਂ ਦੇ ਵਿੱਚ ਸਰਦਾਰ ਹਰਵੀਰ ਸਿੰਘ ਧਾਲੀਵਾਲ ਜੋ ਪੱਟੀ ਹਲਕੇ ਤੋਂ ਨੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਜਿਹੜੀ ਆ ਭਰਤੀ ਕੀਤੀ ਆ। ਸਰਦਾਰ ਸੁਖਵੀਰ ਸਿੰਘ ਸੋਖੀ ਜੀ ਮਹਿਲ ਕਲਾਂ, ਜ਼ਿਲ੍ਹਾ ਬਰਨਾਲੇ ਨਾਲ ਸੰਬੰਧਿਤ ਨੇ। ਇਹ ਸਾਰੇ ਸੀਨੀਅਰ ਮੀਤ ਪ੍ਰਧਾਨ ਨੇ। ਅਮਰਿੰਦਰ ਸਿੰਘ ਗੋਲਡੀ, ਇਹ ਭੰਦੌੜ ਹਲਕੇ ਨਾਲ ਸੰਬੰਧਿਤ ਨੇ। ਅਮਰਿੰਦਰ ਸਿੰਘ ਬਠਿੰਡਾ ਸ਼ਹਿਰ ਨਾਲ ਸੰਬੰਧਿਤ ਨੇ। ਜਗਜੀਤ ਸਿੰਘ ਭੋਲੂਵਾਲ ਫਿਰੋਜ਼ਪੁਰ ਜ਼ਿਲ੍ਹਾ, ਹਰਪਿੰਦਰ ਸਿੰਘ ਮਾਨ ਜੋ ਹਲਕਾ ਗੁਰ ਗੁਰਹਰਸਹਾਏ ਦੇ ਨਾਲ ਸੰਬੰਧਿਤ ਨੇ। ਇਹ ਸਾਰੇ ਸੀਨੀਅਰ ਮੀਤ ਪ੍ਰਧਾਨ। ਅੱਗੇ ਪਹਿਲੀ ਵਾਰ ਹੋਇਆ ਕਿ ਅਸੀਂ ਲੜਕੀਆਂ ਨੂੰ ਵੀ ਯੂਥ ਅਕਾਲੀ ਦਲ ਦੇ ਵਿੱਚ ਅਹੁਦੇਦਾਰੀ ਦੇਣ ਜਾ ਰਹੇ ਹਾਂ। ਸੋ ਇਹ ਗੱਲ ਬੜੀ ਖਾਸ ਤੌਰ ਤੇ ਬਣਦੀ ਹੈ ਕਿ ਜਿਨ੍ਹਾਂ ਨੇ ਭਰਤੀ ਕਰਕੇ ਯੂਥ ਅਕਾਲੀ ਦਲ ਦੀ ਅਹੁਦੇਦਾਰੀ ਲੈਣ ਦੀ ਇੱਛਾ ਜ਼ਾਹਰ ਕੀਤੀ ਹੈ, ਜਿਹਦੇ ਵਿੱਚ ਸ਼੍ਰੀਮਤੀ ਜਸਵੀਰ ਕੌਰ ਜੀ, ਜੋ ਖਰੜ ਹਲਕੇ ਨਾਲ, ਜ਼ਿਲ੍ਹਾ ਮੋਹਾਲੀ ਨਾਲ ਸੰਬੰਧਿਤ ਨੇ, ਉਹਨਾਂ ਨੇ ਭਰਤੀ ਕੀਤੀ ਹੈ ਤੇ ਸੀਨੀਅਰ ਮੀਤ ਪ੍ਰਧਾਨ ਨੇ। ਪਹਿਲੀ ਵਾਰ ਯੂਥ ਅਕਾਲੀ ਦਲ ਦੇ ਇਤਿਹਾਸ ਵਿੱਚ ਹੋਇਆ ਕਿ ਕਿਸੇ ਲੜਕੀ ਨੂੰ ਯੂਥ ਅਕਾਲੀ ਦਲ ਦੇ ਵਿੱਚ ਅਹੁਦਾ ਦਿੱਤਾ ਗਿਆ ਹੋਵੇ, ਇਹ ਜਦੋਂ ਦਾ ਯੂਥ ਅਕਾਲੀ ਦਲ ਬਣਿਆ। ਸੋ ਅਸੀਂ ਸਮਝਦੇ ਹਾਂ ਕਿ ਪਹਿਲੀ ਵਾਰ ਇਹ ਖਾਸ ਗੱਲ ਹੈ ਕਿ ਕਿਸੇ ਲੜਕੀ ਨੂੰ ਯੂਥ ਅਕਾਲੀ ਦੇ ਵਿੱਚ, ਜਿਹਨੇ ਆਪਣੇ ਮਤਲਬ ਇੱਛਾ ਜ਼ਾਹਰ ਕੀਤੀ ਤੇ ਮਿਹਨਤ ਕਰਕੇ ਭਰਤੀ ਕਰਕੇ ਯੂਥ ਅਕਾਲੀ ਦਲ ਦੀ ਅਹੁਦੇ ਲਈ ਹੈ, ਜਸਪ੍ਰੀਤ ਕੌਰ ਖਰੜ ਜੀ। ਉਸੇ ਤਰ੍ਹਾਂ ਇੱਕ ਲੜਕੀ ਹੋਰ ਵੀ ਹੈ ਜਿਹੜੀ ਜਨਰਲ ਸਕੱਤਰ ਬਣਾਈ ਗਈ, ਉਹ ਅਗਲੀ ਲਿਸਟ ਦੇ ਵਿੱਚ ਆਊਗੀ, ਉਹ ਖੰਨੇ ਹਲਕੇ ਨਾਲ ਸੰਬੰਧਿਤ ਹੈ। ਸਰਦਾਰ ਅੰਮ੍ਰਿਤਪਾਲ ਸਿੰਘ ਗੁਰੂ ਲੱਦੜਾ, ਜੋ ਸਮਰਾਲੇ ਹਲਕੇ ਨਾਲ ਸੰਬੰਧਿਤ ਨੇ। ਸੋ ਇਸ ਨੌਜਵਾਨ ਨੇ ਬਹੁਤ ਮਿਹਨਤ ਨਾਲ ਭਰਤੀ ਕੀਤੀ, ਇਹਨਾਂ ਨੂੰ ਵੀ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਸ੍ਰੀ ਜੀਵਨ ਸੁਨੇਤ ਜੀ, ਜਸਵੀਰ ਸਿੰਘ ਚਕੇਰੀਆਂ ਮਾਨਸਾ ਹਲਕਾ, ਲਖਵੀਰ ਸਿੰਘ ਚੌਧਰੀ ਮਾਨਸਾ, ਸ਼ਿਵਰਾਜ ਵਿਰਕ ਜੀ ਜੋ ਪਟਿਆਲੇ ਨਾਲ ਸੰਬੰਧਿਤ ਨੇ, ਸਤਵੀਰ ਸਿੰਘ ਸੱਤੀ ਜੀ ਜੋ ਖਰੜ ਹਲਕੇ ਨਾਲ ਸੰਬੰਧਿਤ ਨੇ, ਬਹੁਤ ਮਿਹਨਤ ਕਰਕੇ ਇਹਨਾਂ ਨੇ ਜਿਹੜੀ ਭਰਤੀ ਕੀਤੀ ਹੈ ਸਾਰੇ ਨੌਜਵਾਨਾਂ ਨੇ। ਗੁਰਜਿੰਦਰ ਸਿੰਘ ਗੁਰੀ ਨਲੀਨਾ ਜੀ ਜੋ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਨੇ, ਗੁਰਜੀਤ ਸਿੰਘ ਵਿਰਕ ਜੀ, ਜਤਿੰਦਰ ਸਿੰਘ ਖਾਲਸਾ ਜੀ ਜੋ ਲੁਧਿਆਣੇ ਸ਼ਹਿਰ ਨਾਲ ਸੰਬੰਧਿਤ ਨੇ, ਗੁਰਕਿਰਤ ਸਿੰਘ ਸੰਧੂ ਜੋ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਬਲਰਾਜ ਸਿੰਘ ਧਾਲੀਵਾਲ ਜੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਨੇ, ਲਖਵੀਰ ਸਿੰਘ ਚੌਧਰੀ ਜੀ ਮਾਨਸਾ, ਅੰਮ੍ਰਿਤਵੀਰ ਸਿੰਘ ਜਲੰਧਰ ਕੈਂਟ ਤੋਂ। ਇਹ ਬਹੁਤ ਹੀ ਮਿਹਨਤੀ ਨੌਜਵਾਨ ਆ ਜਿਹਨੇ ਭਰਤੀ ਜਿਹੜੀ ਆ ਪੂਰੀ ਮਿਹਨਤ ਨਾਲ ਕੀਤੀ। ਹਰਕਮਲ ਸਿੰਘ ਬਿੱਟੂ ਚੁੰਨੀ ਜੀ ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ, ਹਲਕਾ ਬੱਸੀ ਪਠਾਣਾ ਨਾਲ ਸੰਬੰਧਿਤ ਨੇ, ਸ੍ਰੀ ਜੀਵਨ ਸੇਖਾ ਜੀ ਜੋ ਲੁਧਿਆਣੇ ਨਾਲ ਸੰਬੰਧਿਤ ਨੇ। ਸਾਰਿਆਂ ਨੂੰ ਜਿਹੜਾ ਉਹ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਸਾਰੇ ਨੌਜਵਾਨਾਂ ਨੇ ਜਿਹੜੀ ਆ ਉਹ ਭਰਤੀ ਬੜੀ ਮਿਹਨਤ ਨਾਲ ਕੀਤੀ ਆ, ਕਿਉਂਕਿ ਜ਼ਿਲ੍ਹਾ ਪ੍ਰਧਾਨ ਇੱਕ ਨੇ ਬਣਨਾ ਹੁੰਦਾ। ਸੋ ਜਿਹੜੇ ਬਾਕੀ ਮਿਹਨਤ ਕਰਦੇ ਨੇ, ਉਹਨਾਂ ਨੂੰ ਵੀ ਪਾਰਟੀ ਵਿੱਚ ਮੂਹਰੇ ਹੋ ਕੇ ਕੰਮ ਕਰਨ ਦਾ ਜਿਹੜਾ ਮੌਕਾ ਉਹ ਪਾਰਟੀ ਨੇ ਦਿੱਤਾ। ਉਸੇ ਤਰ੍ਹਾਂ ਜਿਹੜੇ ਜਨਰਲ ਸਕੱਤਰ ਨੇ, ਉਹ ਅਠਾਈ ਜਨਰਲ ਸਕੱਤਰ ਬਣਾਏ ਗਏ ਨੇ ਪਹਿਲੀ ਲਿਸਟ ਦੇ ਵਿੱਚ, ਜਿਹਦੇ 'ਚ ਮਨਜੀਤ ਸਿੰਘ ਕਲੇਰ ਜੀ ਭੰਦੌੜ ਹਲਕਾ, ਡਾਕਟਰ ਸੁਖਦੇਵ ਸਿੰਘ ਜੀ ਜੀਰਾ, ਸ਼੍ਰੀਮਤੀ ਜਸਪ੍ਰੀਤ ਕੌਰ ਚੀਮਾ ਜੀ ਜੋ ਸਾਡੀ ਭੈਣ ਹੈ, ਇਹਨੇ ਖੰਨੇ ਤੋਂ, ਇਹਨਾਂ ਨੇ ਵੀ ਭਰਤੀ ਜਿਹੜੀ ਦੇਖੋ ਯੂਥ ਅਕਾਲੀ ਦਾ ਅਹੁਦਾ ਦੇਣ ਲਈ ਕੀਤੀ ਆ। ਸੋ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦਾ ਜਨਰਲ ਸਕੱਤਰ ਬਣਾਇਆ ਗਿਆ। ਰਮਨਦੀਪ ਸਿੰਘ ਰੌਦੀ ਜੀ, ਹਰਮਨਜੀਤ ਸਿੰਘ ਪੰਮਾ ਜੀ ਮਾਨਸਾ ਤੋਂ, ਕੁਲਵਿੰਦਰ ਸਿੰਘ ਕਿੰਦਾ ਜੀ ਜੋ ਧਰਮਕੋਟ ਹਲਕੇ ਨਾਲ ਸੰਬੰਧਿਤ ਨੇ, ਜ਼ਿਲ੍ਹਾ ਮੋਗਾ, ਇਹਨਾਂ ਨੂੰ ਵੀ ਜਨਰਲ ਸਕੱਤਰ ਬਣਾਇਆ ਗਿਆ। ਨਿਰਮਲ ਸਿੰਘ ਗੋਰਾ ਪਠਾਨਕੋਟ ਤੋਂ, ਦਵਿੰਦਰ ਸਿੰਘ ਮੰਗਾ ਪਠਾਨਕੋਟ ਤੋਂ, ਬਿਕਰਮ ਸਿੰਘ ਗੁਰਨਾ ਜੀ ਇਹ ਰਾਜਪੁਰੇ ਹਲਕੇ ਨਾਲ ਸੰਬੰਧਿਤ ਨੇ, ਜ਼ਿਲ੍ਹਾ ਪਟਿਆਲਾ, ਇਹਨਾਂ ਨੇ ਵੀ ਬੜੀ ਮਿਹਨਤ ਦੇ ਨਾਲ ਜਿਹੜੀ ਆ ਉਹ ਭਰਤੀ ਕੀਤੀ ਹੈ। ਸਹਿ ਸਿੰਘ ਮੱਕੜ ਜੀ ਪਟਿਆਲਾ ਸ਼ਹਿਰ ਨਾਲ ਸੰਬੰਧਿਤ ਨੇ, ਇਸ ਨੌਜਵਾਨ ਨੇ ਵੀ ਬੜੀ ਮਿਹਨਤ ਦੇ ਨਾਲ ਜਿਹੜੀ ਭਰਤੀ ਕੀਤੀ ਹੈ, ਇਹਨਾਂ ਨੂੰ ਵੀ ਜਨਰਲ ਸਕੱਤਰ ਬਣਾਇਆ ਗਿਆ। ਤਜਿੰਦਰਪਾਲ ਸਿੰਘ ਜੀ, ਗੁਰਵਿੰਦਰ ਸਿੰਘ ਚੱਕ ਜੀ, ਜਸਪ੍ਰੀਤ ਸਿੰਘ ਸੋਨੀ ਜੀ ਮੋਹਾਲੀ ਨਾਲ ਸੰਬੰਧਿਤ ਨੇ, ਸਿਮਰਨਜੀਤ ਸਿੰਘ ਗੁਰਦਾਸਪੁਰ, ਬਿਕਰਮ ਸਿੰਘ ਭੰਡਾਰੀ ਜੀ, ਨੂਰਜੋਤ ਸਿੰਘ ਮੱਕੜ ਜੀ, ਜੋ ਜ਼ਿਲ੍ਹਾ ਲੁਧਿਆਣੇ ਦੇ ਸ਼ਹਿਰ ਨਾਲ ਸੰਬੰਧਿਤ ਨੇ, ਹਰਵਿੰਦਰ ਸਿੰਘ ਜੋ ਪਟਿਆਲੇ ਨਾਲ ਸੰਬੰਧਿਤ ਨੇ, ਗੁਰਤੇਜ ਸਿੰਘ ਮੰਢੇਰ ਜੀ, ਜਿਹਨਾਂ ਜ਼ਿਲ੍ਹਾ ਪਟਿਆਲਾ ਤੇ ਨਾਭਾ ਪੈਂਦਾ। ਇਹ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਹੋਵੋਗੇ ਕਿ ਇਸ ਨੌਜਵਾਨ ਬੜਾ ਪਾਰਟੀ ਲਈ ਪ੍ਰਚਾਰ ਤੇ ਪ੍ਰਸਾਰ ਕਰਦਾ ਤੇ ਇਹਨਾਂ ਨੇ ਭਰਤੀ ਵੀ ਕੀਤੀ। ਅਮਨਦੀਪ ਸਿੰਘ ਘੱਗਾ ਜੀ, ਜਗਵੀਰ ਸਿੰਘ ਭੁੱਲਰ ਜੀ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਗਮੀਤ ਸਿੰਘ ਨਾਨਕਪੁਰ ਮਲੋਟ ਤੋਂ, ਗੁਰਪ੍ਰੀਤ ਸਿੰਘ ਸ੍ਰੀ ਹਰਗੋਬਿੰਦਪੁਰ, ਗਗਨਦੀਪ ਸਿੰਘ ਗੁਰਦਾਸਪੁਰ, ਸ਼ਿਵਕਾਂਤ ਤਿਵਾੜੀ ਜੋ ਹਲਕਾ ਅਮਲੋਹ ਦੇ ਮੰਡੀ ਗੋਬਿੰਦਗੜ੍ਹ ਨਾਲ ਸੰਬੰਧਿਤ ਨੇ। ਇਹਨਾਂ ਨੇ, ਇਸ ਨੌਜਵਾਨ ਨੇ ਵੀ, ਤਿਵਾੜੀ ਸਾਹਿਬ ਨੇ ਬਹੁਤ ਜਿਹੜੀ ਮਿਹਨਤ ਦੇ ਨਾਲ ਜਿਹੜੀ ਭਰਤੀ ਕੀਤੀ ਹੈ, ਉਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦਾ ਜਨਰਲ ਸਕੱਤਰ ਬਣਾਇਆ ਗਿਆ। ਉਸੇ ਤਰ੍ਹਾਂ ਗੁਰਪ੍ਰੀਤ ਸਿੰਘ ਆਲਮਗੀਰ ਜੀ, ਜੋ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਸਪ੍ਰੀਤ ਸਿੰਘ ਰੰਧਾਵਾ ਜੀ। ਸੋ ਇਹ ਸਾਰੇ ਨੌਜਵਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦਾ ਜਨਰਲ ਸਕੱਤਰ ਬਣਾਇਆ ਗਿਆ। ਉਸੇ ਤਰ੍ਹਾਂ ਮੀਤ ਪ੍ਰਧਾਨ ਜਿਹੜੇ ਨੇ ਉਹ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਸਿੰਘ ਬਰਨਾਲਾ, ਮਨਿੰਦਰ ਸਿੰਘ ਸੋਢੀ ਬਠਿੰਡਾ, ਰਾਜਵਿੰਦਰ ਸਿੰਘ ਮਾਂਗਟ ਲੁਧਿਆਣਾ, ਹਨੀ ਗਰਚਾ ਜੀ ਗਿੱਲ, ਗੁਰਦੀਪ ਸਿੰਘ ਬੋਹਾ ਮਾਨਸਾ, ਆਕਾਸ਼ਦੀਪ ਸਿੰਘ ਸਿੱਧੂ ਮਾਨਸਾ, ਗੁਰਜਗਜੀਤ ਸਿੰਘ ਪ੍ਰਿੰਸ ਟਾਂਡਾ, ਦਵਿੰਦਰ ਸਿੰਘ ਢਿੱਲੋਂ, ਮਨਪ੍ਰੀਤ ਸਿੰਘ ਮਾਜਰੀ ਜ਼ਿਲ੍ਹਾ ਪਟਿਆਲਾ ਹਲਕਾ ਪਟਿਆਲਾ ਦਿਹਾਤੀ, ਪਰਮਿੰਦਰ ਸਿੰਘ ਪਿੰਦੀ ਖਰੜ, ਰਾਜਵੰਤ ਸਿੰਘ ਰਾਜੂ, ਜਸਨਦੀਪ ਸਿੰਘ ਸ਼ਾਹਪੁਰ, ਜੈਰਾਜ ਸਿੰਘ ਬਰਾੜ ਸ੍ਰੀ ਮੁਕਤਸਰ ਸਾਹਿਬ। ਇਹ ਛੋਟੀ ਉਮਰ ਦਾ ਨੌਜਵਾਨ ਹੈ, ਜਿਹਨੇ ਮੈਂ ਸਮਝਦਾ ਕਿ ਬਹੁਤ ਮਿਹਨਤੀ ਮਿਹਨਤ ਕਰਕੇ ਨੇ ਭਰਤੀ ਕੀਤੀ, ਬਹੁਤ ਆਪਣੇ ਅੱਗੇ ਅੱਗੇ ਨੌਜਵਾਨਾਂ ਨਾਲ ਜਾ ਕੇ। ਸੋ ਇਹ ਸਾਰਾ ਉੱਨੀ ਵੀਹ ਸਾਲ ਦਾ ਨੌਜਵਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵਿੱਚ ਪਾਇਆ ਗਿਆ, ਜੈਰਾਜ ਸਿੰਘ ਬਰਾੜ। ਹਰਦੀਪ ਸਿੰਘ ਸੰਧੂ ਸਾਹਨੇਵਾਲ ਹਲਕਾ, ਜਸਵੰਤ ਸਿੰਘ ਲੱਤ ਜੀ, ਰਵਨੀਤ ਸਿੰਘ ਗੁਰਨਾ ਜੀ, ਅਮਨਦੀਪ ਸਿੰਘ ਪੂਨੀਆ ਜੀ, ਪ੍ਰੀਤ ਰਠੌਰ ਜੀ ਜੋ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਹੈ, ਲਵਪ੍ਰੀਤ ਸਿੰਘ ਲੁਧਿਆਣਾ, ਅੰਮ੍ਰਿਤਪਾਲ ਸਿੰਘ ਗੁਰਦਾਸਪੁਰ, ਨਰਜੋਤ ਸਿੰਘ ਨੀਟਾ, ਜਗਜੀ ਗੁਰਪ੍ਰੀਤ ਸਿੰਘ ਬਾਰਨ, ਦਰਸ਼ਨ ਸਿੰਘ ਪਟਿਆਲਾ। ਸੋ ਇਹ ਪ੍ਰਦੀਪ ਸਿੰਘ ਪੱਪੂ ਬੱਸੀ ਪਠਾਣਾ, ਜਗਮੀਤ ਸਿੰਘ ਬਰਾ ਜਗਜੀਤ ਸਿੰਘ ਬਰਾੜ ਮੁਕਤਸਰ, ਸੰਤ ਰਾਮ ਬੈਰੀਵਾਲ ਮੁਕਤਸਰ, ਤਜਿੰਦਰਪਾਲ ਸਿੰਘ ਬੱਬਲ ਮੁਕੇਰੀਆਂ, ਇਵਨਜੀਤ ਸਿੰਘ ਸਾਹਨੀ, ਸਿਮਰਨ ਓਬਰਾਏ ਲੁਧਿਆਣਾ, ਆਕਾਸ਼ਦੀਪ ਸਿੰਘ ਨੌਰੰਗਵਾਲ, ਗੁਰਵੀਰ ਸਿੰਘ ਜੋਗੀਪੁਰ। ਇਹ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਆਕਾਸ਼ਦੀਪ ਸਿੰਘ ਨੌਰੰਗਵਾਲ। ਸੋ ਸਾਰੇ ਮੈਂ ਸਮਝਦਾ ਨੌਜਵਾਨਾਂ ਨੂੰ ਭਰਤੀ ਦੇ ਆਧਾਰ ਤੇ ਜਿਹੜਾ ਸਟੇਟ ਬਾਡੀ ਚਾਲੀ ਸਾਲ ਤੱਕ, ਜ਼ਿਲ੍ਹਾ ਪ੍ਰਧਾਨ ਪੈਂਤੀ ਸਾਲ ਤੱਕ ਤੇ ਕੋਰ ਕਮੇਟੀ 'ਚ ਕੁਝ ਨੌਜਵਾਨ ਸਾਡੇ ਮਿਹਨਤ ਭਰਤੀ ਵਾਲੇ, ਕੁਝ ਸਾਡੇ ਜਿਹੜੇ ਪੁਰਾਣੇ ਸੀਨੀਅਰ, ਜਿਹੜੇ ਯੂਥ ਅਕਾਲੀ ਦੇ ਨਾਲ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੌਜਵਾਨ ਨੇ, ਉਹਨਾਂ ਨੂੰ ਕੋਰ ਕਮੇਟੀ 'ਚ ਪਾਇਆ ਗਿਆ। ਸੋ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਇੱਕ ਮਿਸ਼ਨ ਲੈ ਕੇ ਚੱਲੇ ਸੀ ਕਿ ਨੌਜਵਾਨਾਂ ਨੂੰ ਉਹਦੀ ਮਿਹਨਤ ਕਾਬਲੀਅਤ ਦੇ ਆਧਾਰ ਤੇ ਇੱਕ ਮੌਕਾ ਦੇਣਾ, ਇੱਕ ਮੰਚ ਦੇਣਾ ਕਿ ਆਓ ਤੁਸੀਂ ਆਪਣੀ ਮਿਹਨਤ ਦੇ ਆਧਾਰ ਤੇ ਪਾਰਟੀ ਵਿੱਚ ਆ ਕੇ ਕੰਮ ਕਰੋ, ਉਹਦੇ ਆਧਾਰ ਤੇ ਇਹ ਸਾਰੀ ਭਰਤੀ ਮੁਹਿੰਮ ਚੱਲੀ, ਬਹੁਤ ਸ਼ਾਨਦਾਰ ਚੱਲੀ, ਬਹੁਤ ਬੜੇ ਉਤਸ਼ਾਹ ਨਾਲ ਚੱਲੀ, ਜਿਹਦੇ 'ਚ ਨੌਜਵਾਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਗਿਆ। ਸੋ ਅੱਗੋਂ ਵੀ ਜਲਦੀ ਜਿਹੜੇ ਕੁਝ ਨੌਜਵਾਨ, ਕਿਉਂਕਿ ਅੱਜ ਜ਼ਿਆਦਾ ਨਾਮਾਂ ਦੀ ਲਿਸਟ ਨਹੀਂ ਕੱਢ ਸਕੇ, ਕਿਉਂਕਿ ਅਗਲੀ ਲਿਸਟ ਦੇ ਵਿੱਚ ਜਿਹੜੇ ਜ਼ਿਲ੍ਹੇ ਰਹਿ ਗਏ ਉਹਨਾਂ ਜ਼ਿਲ੍ਹਿਆਂ ਨੂੰ ਵੀ ਜਲਦੀ ਅਨਾਉਂਸ ਕਰਾਂਗੇ ਤੇ ਇਸ ਚੀਜ਼ ਦੀ ਤਸੱਲੀ ਆ ਕਿ ਭਰਤੀ ਦੇ ਆਧਾਰ ਤੇ ਕਰਾਂਗੇ। ਦੂਜਾ, ਸਟੇਟ ਬਾਡੀ ਦੀਆਂ ਜਿਹੜੀਆਂ ਹੋਰ ਲਿਸਟਾਂ ਨੇ, ਕਿਉਂਕਿ ਜਿਹੜੀ ਸਟੇਟ ਬਾਡੀ ਦੀ ਆ, ਡੈਲੀਗੇਟਾਂ ਦੀ ਆ, ਉਹ ਵੀ ਹਲੇ ਜਿਹੜੇ ਨਾਮਾਂ ਦਾ ਜਿਹੜਾ ਐਲਾਨ ਕਰਨਾ ਬਾਕੀ ਰਹਿੰਦਾ ਜਿਹੜੇ, ਕਿਉਂਕਿ ਡੈਲੀਗੇਟ ਤੇ ਸੂਬਾ ਪੱਧਰੀ ਅਹੁਦੇਦਾਰਾਂ ਦੀ ਭਰਤੀ ਹਲੇ ਵੀ ਚੱਲ ਰਹੀ ਆ। ਉਹ ਸਾਈਟ ਖੁੱਲ੍ਹੀ ਆ, ਸਿਰਫ ਜ਼ਿਲ੍ਹਾ ਪ੍ਰਧਾਨਾਂ ਦੀ ਭਰਤੀ ਬੰਦ ਆ। ਸੂਬਾ ਪੱਧਰੀ ਅਹੁਦੇਦਾਰ ਲੈਣ ਲਈ, ਸਟੇਟ ਦਾ ਡੈਲੀਗੇਟ ਬਣਨ ਲਈ ਅੱਜ ਵੀ ਭਰਤੀ ਜਿਹੜੀ ਜਾਰੀ ਆ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਜਲਦੀ ਸਮੇਂ ਦਰ ਸਮੇਂ ਅਸੀਂ ਜਿਹੜੀਆਂ ਲਿਸਟਾਂ ਉਹ ਕੱਢਦੇ ਜਾਵਾਂਗੇ ਤੇ ਨੌਜਵਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵਿੱਚ ਆ ਕੇ ਪੰਥ, ਪੰਜਾਬ ਤੇ ਪੰਜਾਬੀ ਦੀ, ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਲਈ, ਪੰਜਾਬ ਦੇ ਭਵਿੱਖ ਲਈ ਕੰਮ ਕਰਨ ਦਾ ਮੌਕਾ ਸ਼੍ਰੋਮਣੀ ਅਕਾਲੀ ਦਲ ਦਿੰਦਾ, ਕਿਉਂਕਿ ਬਾਕੀ ਪਾਰਟੀਆਂ ਦਾ ਹਾਲ ਆਪਾਂ ਦੇਖ ਲਿਆ। ਜੇ ਮੈਂ ਅੱਗੇ ਜਾ ਕੇ ਗੱਲ ਕਰਾਂ, ਅੱਜ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ। ਕੁਝ ਸਮੇਂ ਪਹਿਲਾਂ ਮੈਂ ਟੀਵੀ ਦੇਖ ਕੇ ਆਇਆ ਕਿ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਤੂੰ ਤੜਕ ਤੇ ਜਿਹੜੀ ਮਾੜੀ ਸ਼ਬਦਾਵਲੀ ਤੱਕ ਅੱਜ ਆਮ ਆਦਮੀ ਪਾਰਟੀ ਆਈ ਹੋਈ ਆ, ਇਹ ਬੜਾ ਮੰਦਭਾਗਾ। ਇਹ ਉਹ ਕਿਹੋ ਜਿਹੇ ਲੋਕਾਂ ਨੂੰ ਅੱਜ ਇਹ ਕਮਾਨ ਆਪਾਂ ਫੜਾ ਬੈਠੇ ਆ, ਜੇ ਨਾ ਉਹਨਾਂ ਨੂੰ ਪੰਜਾਬ ਦੀ ਕਲਚਰ ਦਾ ਪਤਾ, ਨਾ ਪੰਜਾਬ ਦੀ ਭਾਈਚਾਰਕ ਸਾਂਝ ਦਾ ਪਤਾ, ਨਾ ਕੋਈ ਤੌਰ ਤਰੀਕਾ ਪਤਾ। ਅੱਜ ਕਿਸਾਨ ਵਰਗ ਉਹ ਦੁਖੀ ਆ, ਪੰਜਾਬ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਦਿੰਦੀ ਆ, ਪਰ ਪੰਜਾਬ ਸਰਕਾਰ ਦੇ ਕੰਨੋਂ ਜੂੰ ਨਹੀਂ ਸਰਕਦੀ। ਮੁੱਖ ਮੰਤਰੀ ਕੇਵਲ ਝੂਠ ਬੋਲਣ ਤੱਕ ਲੱਗਿਆ ਹੋਇਆ। ਉਹ ਨੌਜਵਾਨ ਦੀ, ਇੱਕ ਦੀ ਕਿਸਾਨ ਦੀ ਸ਼ਹੀਦ ਹੋਣ ਤੋਂ ਬਾਅਦ ਕਿੰਨੇ ਦਿਨ ਲੜਾਈ ਲੜਨੀ ਪੈਂਦੀ ਆ ਐਫ ਆਈ ਆਰ ਦਰਜ ਕਰਾਉਣ ਲਈ। ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਅਣਪਛਾਤੀ ਪੁਲਿਸ ਕਿੱਥੇ ਹੁੰਦੀ ਆ, ਅੱਜ ਉਹਨੇ ਜ਼ੀਰੋ ਐਫ ਆਈ ਆਰ ਕਰਕੇ ਇਹ ਸਾਬਤ ਕਰ ਦਿੱਤਾ ਕਿ ਇਹ ਬਿਲਕੁਲ ਨਖਿੱਧ ਮੁੱਖ ਮੰਤਰੀ ਆ। ਇਸ ਮੁੱਖ ਮੰਤਰੀ ਦੇ ਗੱਲਾਂ ਤੋਂ ਸਿਲਾਵਾ, ਦੂਜਿਆਂ ਨੂੰ ਮਾੜੀ ਭਾਸ਼ਾ ਬੋਲਣ ਤੋਂ ਸਿਵਾ ਇਸ ਬੰਦੇ ਦੇ ਪੱਲੇ ਕੱਖ ਨਹੀਂ।
ਅੱਜ ਮੁੱਖ ਮੰਤਰੀ ਉਧਰ ਜਦੋਂ ਉਸ ਨੌਜਵਾਨ ਦਾ ਸੰਸਕਾਰ ਹੁੰਦਾ, ਇਹ ਤੋਂ ਮਾੜੀ ਹਰਕਤ ਕੀ ਹੋਵੇਗੀ ਕਿ ਹਮਦਰਦੀ ਪ੍ਰਗਟ ਕਰਨ ਦੀ ਬਜਾਏ ਫੇਰ ਇੱਕ ਨਵਾਂ ਝੂਠ ਜਿਹੜਾ ਕੱਢ ਕੇ ਪ੍ਰੈਸ ਕਾਨਫਰੰਸ ਕਰਨ ਬੈਠ ਗਿਆ। ਸੋ ਇਹ ਲੋਕਾਂ ਦੇ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਮੈਂ ਸਮਝਦਾ ਕਿ ਅੱਜ ਪੰਜਾਬ ਸਰਕਾਰ, ਦਿੱਲੀ ਏਜੰਡਾ ਸਰਕਾਰ, ਕੇਜਰੀਵਾਲ ਰਾਘਵ ਚੱਢੇ ਦੀ ਚਲਾਈ ਹੋਈ ਸਰਕਾਰ, ਜਿਹਦੀ ਕਠਪੁਤਲੀ ਬਣਿਆ ਹੋਇਆ ਭਗਵੰਤ ਮਾਨ, ਅੱਜ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਤੋਂ ਸਿਵਾ ਕੱਖ ਵੀ ਪੱਲੇ ਨਹੀਂ ਹੈ। ਹਰ ਰੋਜ਼ ਨਵਾਂ ਝੂਠ, ਕਿਸਾਨ ਉਹ ਦੁਖੀ, ਨੌਜਵਾਨ ਉਹ ਦੁਖੀ, ਮੁਲਾਜ਼ਮ ਉਹ ਦੁਖੀ, ਮਜ਼ਦੂਰ ਉਹ ਦੁਖੀ ਤੇ ਪੰਜਾਬ ਦੀ ਇੰਡਸਟਰੀ ਵਪਾਰੀ ਉਹ ਦੁਖੀ। ਦਿਨ ਦਿਹਾੜੇ ਫਿਰੌਤੀਆਂ, ਦਿਨ ਦਿਹਾੜੇ ਗੈਂਗਸਟਰਾਂ ਦੇ ਫੋਨ, ਦਿਨ ਦਿਹਾੜੇ ਨੌਜਵਾਨਾਂ ਨੂੰ ਗੋਲੀਆਂ, ਕੋਈ ਡਿਵੈਲਪਮੈਂਟ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਪਤੇ ਦੀ ਗੱਲ ਨਹੀਂ। ਸਾਨੂੰ ਜੇ ਰੋਜ਼ ਸੁਣਨ ਨੂੰ ਮਿਲਦੀਆਂ ਨੇ ਤਾਂ ਨਵੀਆਂ ਨਵੀਆਂ ਕਹਾਣੀਆਂ, ਲੱਛੇਦਾਰ ਗੱਲਾਂ ਤੇ ਮੁੱਖ ਮੰਤਰੀ ਦੀ ਮਾੜੀ ਭਾਸ਼ਾ ਜਿਹੜੀ ਉਹ ਵਰਤਦਾ। ਤੇ ਸਭ ਤੋਂ ਵੱਡੀ ਗੱਲ, ਸੱਤਰ ਸਾਲ 'ਚ ਪਹਿਲੀ ਵਾਰ ਹੋਇਆ ਮੁੱਖ ਮੰਤਰੀ ਦੀ ਹਰ ਰੋਜ਼ ਵੱਡਾ ਝੂਠ। ਇੱਕ ਗੱਲ ਸਾਬਤ ਕਰ ਦੇਵੇ ਮੁੱਖ ਮੰਤਰੀ ਕਿ ਪਿਛਲੇ ਦੋ ਸਾਲ ਦੇ ਵਿੱਚ ਇੱਕ ਗੱਲ ਵੀ ਸੱਚ ਬੋਲਿਆ ਹੋਵੇ, ਇੱਕ ਗੱਲ ਵੀ। ਕਿਹੜੀ ਇੰਡਸਟਰੀ ਨਵੀਂ ਆਈ ਆ? ਲੋਨ ਲੈ ਲੈ ਕੇ, ਕਰਜ਼ਾ ਲੈ ਲੈ ਕੇ ਪੰਜਾਬ ਡੁੱਬਿਆ ਪਿਆ, ਕੋਈ ਰੁਜ਼ਗਾਰ ਨਹੀਂ ਆਇਆ। ਜਿਹੜਾ ਥੋੜਾ ਬਹੁਤਾ ਦੋ ਚਾਰ ਸੌ ਨੂੰ ਦਿੱਤਾ, ਉਹ ਵੀ ਬਾਹਰਲਿਆਂ ਨੂੰ ਦਿੱਤਾ। ਹਰ ਦਿਨ ਨਵਾਂ ਝੂਠ, ਨਵੀਆਂ ਕਹਾਣੀਆਂ। ਪੰਜਾਬ ਨੂੰ ਇਹ ਲੋਕ ਉਹ ਖੂਹ ਵਿੱਚ ਸਿੱਟ ਕੇ ਜਾਣਗੇ ਜਿਹਨੂੰ ਕੱਢਣ ਲਈ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਬਹੁਤ ਸਾਲ ਲੱਗ ਜਾਣੇ ਆ। ਸੋ ਇਸ ਲਈ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ, ਹਰ ਵਰਗ ਨੂੰ ਬੇਨਤੀ ਆ ਕਿ ਇਕੱਠੇ ਹੋਵੋ, ਤਕੜੇ ਹੋਵੋ, ਆਪਣੇ ਤੇ ਪਰਾਏ ਦੀ ਪਰਖ ਕਰੋ। ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜਿੰਨਾ ਕਿਸਾਨਾਂ ਲਈ ਜੇ ਪੱਚੀ ਸਾਲ ਤੋਂ ਮੋਟਰਾਂ ਦੇ ਬਿੱਲ ਮਾਫ ਨੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਦੌਲਤ ਨੇ, ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਨੇ। ਜੇ ਲੰਗਰ ਲਾ ਕੇ ਕਿਸਾਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਵੰਡੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵੰਡੇ। ਕਹੇ ਕਿ ਕਿਸਾਨਾਂ ਲਈ ਕਿਸੇ ਨੇ ਕੋਈ ਜੂੰ ਵੀ ਕੀਤੀ ਹੋਵੇ? ਜੇ ਅੱਜ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਕੱਲੀਆਂ ਕੱਲੀਆਂ ਇੰਟਰਲੌਕ ਟਾਈਲਾਂ, ਸ਼ਹਿਰਾਂ 'ਚ ਪਏ ਹੋਏ ਸੀਵਰੇਜ, ਜਦੋਂ ਵੀ ਤੁਸੀਂ ਕਿਸੇ ਗਲੀ ਨੂੰ ਲੰਘੋਗੇ ਪੁੱਛ ਕੇ ਦੇਖ ਲਿਓ ਕਦੋਂ ਬਣੀ ਆ, ਪੂਰੇ ਪੰਜਾਬ ਦਾ ਚੈਲੰਜ ਆ, ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀ ਆ। ਜਿਹੜੀ ਮਰਜ਼ੀ ਸੜਕ ਨੂੰ ਆ ਚੰਡੀਗੜ੍ਹ ਦੀ ਰਾਜਧਾਨੀ 'ਚ ਬੈਠੇ ਹੋ, ਚਲੇ ਜਾਓ ਗੱਡੀ ਲੈ ਕੇ, ਇੱਧਰ ਨੂੰ ਚਲੇ ਜਾਓ ਨਵਾਂ ਸ਼ਹਿਰ, ਹੁਸ਼ਿਆਰਪੁਰ, ਫਗਵਾੜੇ ਤੱਕ, ਜਿੱਧਰ ਮਰਜ਼ੀ ਚਲੇ ਜਾਓ, ਪਠਾਨਕੋਟ ਤੱਕ, ਇੱਧਰ ਨੂੰ ਬਠਿੰਡੇ ਤੱਕ ਚਲੇ ਜਾਓ, ਅੰਮ੍ਰਿਤਸਰ ਸਾਹਿਬ ਤੱਕ ਚਲੇ ਜਾਓ, ਕੱਲੀ ਕੱਲੀ ਸੜਕ ਮੂੰਹੋਂ ਬੋਲਦੀ ਆ। ਇਹ ਜਿਹੜੀਆਂ ਸੜਕਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਪੰਜਾਬ ਦੀ ਤਰੱਕੀ ਲਿਆਂਦੀ ਆ। ਜਿਹੜੇ ਮਰਜ਼ੀ ਏਅਰਪੋਰਟ ਤੇ ਜਾ ਕੇ ਖੜ੍ਹ ਜਿਓ, ਹਰੇਕ ਏਅਰਪੋਰਟ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਬੋਲਦਾ। ਜਿਹੜੀ ਮਰਜ਼ੀ ਤੁਸੀਂ ਦਫ਼ਤਰ 'ਚ ਵੜ ਜਿਓ, ਜੇ ਪੁੱਛੋਗੇ ਕਿਹੜੇ ਟਾਈਮ ਦੀ ਭਰਤੀ ਆ ਤਾਂ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਸਤਾਨਵੇਂ ਵਾਲੀ ਸਰਕਾਰ ਦੀ ਭਰਤੀ ਹੋਵੇ ਜ਼ਿਆਦਾਤਰ ਜਾਂ ਸੱਤ ਤੋਂ ਸਤਾਰਾਂ ਵਾਲੀ ਹੋਵੇ। ਸੋ ਕਹਿਣ ਦਾ ਮਤਲਬ ਹੈ ਕਿ ਜੇ ਡਿਵੈਲਪਮੈਂਟ ਕੀਤੀ, ਰੁਜ਼ਗਾਰ ਦਿੱਤਾ, ਇੰਡਸਟਰੀ ਆਈ, ਏਅਰਪੋਰਟ ਆਏ, ਸੜਕਾਂ ਆਈਆਂ, ਤਾਂ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਇਹ ਗੱਲ ਕਰਦੇ ਨੇ, ਉਂਗਲੀਆਂ ਚੱਕਦੇ ਨੇ ਪੰਥ ਦੀ ਸਰਕਾਰ ਤੇ, ਹਿੱਕ ਡਾਹ ਕੇ ਕਹਿੰਦੇ ਆ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇਹ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਅਕਾਲ ਪੁਰਖ ਦਾ ਧੰਨਵਾਦ, ਕੋਟਾਨ ਕੋਟਾਨ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਪੰਥ ਦੀ, ਪੰਜਾਬ ਦੇ ਪੰਜਾਬੀ ਦੀ ਸੇਵਾ ਕਰਾਈ। ਅੱਜ ਸ੍ਰੀ ਹਰਿਮੰਦਰ ਸਾਹਿਬ ਦਾ ਚੌਗਿਰਦਾ, ਦੁਰਗਿਆਣਾ ਮੰਦਿਰ ਦਾ ਚੌਗਿਰਦਾ, ਭਗਵਾਨ ਵਾਲਮੀਕ ਜੀ ਦੀ ਯਾਦਗਾਰ, ਗੁਰੂ ਰਵਿਦਾਸ ਜੀ ਦੀ ਯਾਦਗਾਰ, ਜੰਗੀ ਯਾਦਗਾਰਾਂ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਚੱਪੜ ਚਿੜੀ, ਜਿੱਧਰ ਮਰਜ਼ੀ ਚਲੇ ਜਾਇਓ, ਇਹ ਸਾਰੀ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਕਿਸੇ ਹੋਰ ਨੇ ਇੱਕ ਇੱਟ ਵੀ ਲਾਈ ਹੋਵੇ ਕਦੇ ਪੰਥ ਦੇ ਨਾਂ ਤੇ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਭਗਵਾਨ ਵਾਲਮੀਕ ਜੀ ਲਾਈ ਹੋਵੇ ਕੋਈ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਗੁਰੂ ਰਵਿਦਾਸ ਜੀ ਲਾਈ ਹੋਵੇ ਕੋਈ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਦੁਰਗਿਆਣਾ ਮੰਦਿਰ ਦੇ ਨੇੜੇ ਲਾਈ ਹੋਵੇ ਕਹਿ ਦੇਵੇ। ਸੋ ਇਹ ਸੇਵਾ ਵੀ ਭਾਈਚਾਰਕ ਸਾਂਝ ਦੀ ਸੇਵਾ, ਸਾਰੇ ਗੁਰੂ ਪੈਰ ਪੈਗੰਬਰਾਂ ਦੀ ਸੇਵਾ, ਸ਼ਹੀਦਾਂ ਦੀ ਸੇਵਾ ਦੀ ਜਿਹੜੀਆਂ ਯਾਦਗਾਰਾਂ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਲਈ, ਸਾਡੇ ਵਿਰਸੇ ਨਾਲ ਜੋੜਨ ਲਈ ਇਹ ਸਾਰੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਇਹ ਗੱਲ ਕਰਦੇ ਨੇ ਬੰਦੀ ਸਿੰਘਾਂ ਤੇ, ਜੇ ਬੰਦੀ ਸਿੰਘਾਂ ਨੂੰ ਬਾਹਰਲੇ ਸੂਬਿਆਂ ਚੋਂ ਲਿਆ ਕੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਂਦਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਨੇ ਲਿਆਂਦਾ ਸੀ। ਜਿੱਥੇ ਮਰਜ਼ੀ ਜਾ ਕੇ ਜਿਹੜੇ ਮਰਜ਼ੀ ਬੰਦੀ ਸਿੰਘ ਨੂੰ ਪੁੱਛ ਲਓ। ਸੋ ਕਹਿਣ ਦਾ ਮਤਲਬ ਹੈ ਸੱਚ ਤੇ ਸੀ, ਸੱਚ ਤੇ ਹਾਂ ਤੇ ਸੱਚ ਤੇ ਰਹਾਂਗੇ। ਝੂਠ ਬੋਲ ਕੇ ਕਦੇ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰਾਂ ਨਹੀਂ ਬਣਾਈਆਂ। ਅੱਜ ਪੰਜਾਬ ਦਾ ਹਰ ਵਰਗ ਹੁੱਬ ਹੁੱਬ ਕੇ ਕਹਿ ਰਿਹਾ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤੇ ਪੰਜਾਬ ਵਿੱਚ ਭਾਈਚਾਰਕ ਸਾਂਝ, ਪੰਥ ਪੰਜਾਬ ਤੇ ਪੰਜਾਬੀ ਦੀ ਚੜ੍ਹਦੀ ਕਲਾ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤੇ ਡਿਵੈਲਪਮੈਂਟ ਹੋਵੇ। ਸੋ ਇਹ ਸਾਰੇ ਨੌਜਵਾਨ ਜਿਨ੍ਹਾਂ ਨੂੰ ਪਾਰਟੀ ਨੇ ਪਾਰਟੀ ਦੇ ਮੰਚ ਤੇ ਆ ਕੇ ਕੰਮ ਕਰਨ ਦਾ ਮੌਕਾ ਦਿੱਤਾ। ਦੇਖੋ, ਅਹੁਦਾ ਕੋਈ ਵੱਡਾ ਕੋਈ ਛੋਟਾ ਨਹੀਂ ਹੁੰਦਾ, ਗੱਲ ਹੁੰਦੀ ਆ ਕੰਮ ਕਰਨ ਦੀ, ਗੱਲ ਹੁੰਦੀ ਆ ਕਿ ਆਪਾਂ ਆਪਣੇ ਪੰਜਾਬ ਲਈ ਕਰਨਾ। ਜੇ ਪੰਜਾਬ ਲਈ ਕੁਝ ਕਰਨਾ, ਜਿਹੜੀਆਂ ਗੱਲਾਂ ਹਿੱਕ ਡਾਹ ਕੇ ਤੁਸੀਂ ਆ ਸ਼੍ਰੋਮਣੀ ਅਕਾਲੀ ਦਲ ਦੀਆਂ ਦੇ ਮੰਚ ਤੇ ਆ ਕੇ ਕਰ ਸਕਦੇ ਹੋ, ਕਿਸੇ ਪਾਰਟੀ ਤੁਹਾਨੂੰ ਚੂੰ ਨਹੀਂ ਕਰਨ ਦਿੰਦੀ, ਸਾਹ ਨਹੀਂ ਕੱਢਣ ਦਿੰਦੇ। ਅਗਲੇ ਦਿੱਲੀ ਤੋਂ ਲੈਟਰ ਬਣਾ ਕੇ ਭੇਜਦੇ ਨੇ। ਅੱਜ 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 ਯੂਥ ਵਿੰਗ ਦੀ ਅਨਾਉਂਸਮੈਂਟ ਕੀਤੀ ਆ, ਭਰਤੀ ਦੇ ਆਧਾਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਖੁੱਲ੍ਹਾ ਸਾਨੂੰ ਛੱਡਿਆ ਕਿ ਕੋਈ ਸਿਫਾਰਸ਼ ਨਹੀਂ, ਕੋਈ ਕਿਸੇ ਦੀ ਕੋਈ ਦੂੰ ਦਰੈਤ ਨਹੀਂ ਕਰਨੀ, ਮਿਹਨਤ ਤੇ ਕਾਬਲ ਦੇ ਆਧਾਰ ਤੇ ਨੌਜਵਾਨਾਂ ਨੂੰ ਬਣਾਓ, ਕੋਈ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ। ਸੋ ਜਿਹੜੇ ਨੌਜਵਾਨਾਂ ਨੇ ਮਿਹਨਤ ਕੀਤੀ, ਸਾਰਿਆਂ ਨੂੰ ਦਰਜਾ ਦਰਜਾ ਜਿਹੜਾ ਅੱਜ ਪੰਜਾਬ ਲਈ ਕੰਮ ਕਰਨ ਦਾ ਮੌਕਾ ਦਿੱਤਾ, ਕਿਉਂਕਿ ਇਹ ਅਹੁਦੇ ਜਿਹੜੇ ਅੱਜ ਦਿੱਤੇ ਗਏ ਨੇ, ਇਹ ਕੋਈ ਲੈ ਕੇ ਘਰੇ ਬੈਠਣ ਲਈ ਨਹੀਂ। ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਕੰਮ ਕਰੋ ਤੇ ਭਰਤੀ ਖੁੱਲ੍ਹੀ ਆ। ਹੋਰ ਵੀ ਜਿਹੜੇ ਨੌਜਵਾਨ ਜਿਹੜੇ ਪੰਜਾਬ ਲਈ ਸੇਵਾ ਕਰਨਾ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਨੂੰ ਜੀ ਆਇਆਂ ਆਖਦੇ ਨੇ ਕਿ ਭਰਤੀ ਕਰੋ, ਮਿਹਨਤ ਕਰੋ ਤੇ ਪਾਰਟੀ ਦੇ ਮੰਚ ਤੇ ਆ ਕੇ ਤਕੜੇ ਹੋ ਕੇ ਪਾਰਟੀ ਦੀ ਸੇਵਾ ਕਰੋ। ਸੋ ਸਾਰੇ ਨੌਜਵਾਨਾਂ ਨੂੰ ਵਧਾਈ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਜਿਹੜੇ ਹੋਰ ਅਹੁਦੇਦਾਰ ਨੇ, ਜਲਦੀ ਜਿਹੜੀਆਂ ਅਗਲੀਆਂ ਲਿਸਟਾਂ ਨੇ ਉਹ ਨਾਲ ਦੀ ਨਾਲ ਅਸੀਂ ਕੱਢੀ ਜਾਵਾਂਗੇ, ਤਾਂ ਕਿ ਸਾਰੇ ਨੌਜਵਾਨ ਪੰਜਾਬ ਲਈ ਸੇਵਾ ਕਰਨ ਤੇ ਪੰਜਾਬ ਦੇ ਆਉਣ ਵਾਲੀ ਨਸਲ ਤੇ ਫਸਲ ਦੀ ਲੜਾਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਤਕੜੇ ਹੋ ਕੇ ਅਹੁਦੇ ਲੈ ਕੇ ਉਹ ਲੜਾਈ ਲੜਨੀ ਆਪਾਂ ਨੇ, ਬੱਲੇ ਬੱਲੇ ਨਹੀਂ। ਇਹ ਸਾਰੇ ਅਹੁਦੇ ਪੰਜਾਬ ਦੀ ਸੇਵਾ ਕਰਨ ਲਈ ਨੇ, ਪੰਜਾਬੀ ਦੀ ਸੇਵਾ ਕਰਨ ਲਈ ਨੇ। ਸੋ ਇੱਕ ਵਾਰ ਵਧਾਈ। ਸੋ ਜਿਹੜਾ ਹਾਲ ਅੱਜ ਪੰਜਾਬ ਦਾ ਹੋਇਆ ਵਾ, ਅੱਜ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਖ ਲੱਖ ਲਾਹਨਤਾਂ ਕਿ ਤੁਸੀਂ ਅੱਜ ਮਾੜੀ ਸ਼ਬਦਾਵਲੀ, ਗਾਲ ਗਲੋਚ ਤੇ ਝੂਠ ਬੋਲਣ ਤੋਂ ਇਲਾਵਾ ਪੰਜਾਬ ਦਾ ਦੋ ਸਾਲ ਦੇ ਵਿੱਚ ਕੱਖ ਨਹੀਂ ਕਰ ਸਕੇ। ਜੇ ਕੁਝ ਕਰਿਆ ਤਾਂ ਲਾਈਵ ਚੱਲਦਾ। ਤਾਂ ਮੇਰਾ ਚੈਲੰਜ ਹੈ ਇਹਨਾਂ ਨੂੰ ਕਿ ਜਿੱਥੇ ਮਰਜ਼ੀ ਥਾਂ ਤੁਹਾਡੀ, ਜਗ੍ਹਾ ਤੁਹਾਡੀ, ਜਿੱਥੇ ਮਰਜ਼ੀ ਗੱਲ ਰੱਖ ਲਿਓ, ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਸੋ ਇੰਨੀਆਂ ਗੱਲਾਂ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਦੀ ਲੀਡਰਸ਼ਿਪ ਦੇ ਨਾਲ ਸਰਦਾਰ ਆਕਾਸ਼ਦੀਪ ਸਿੰਘ ਮਿੱਡੂ ਖੇੜਾ ਜੀ, ਸਕੱਤਰ ਜਨਰਲ ਪੰਜਾਬ, ਸਰਦਾਰ ਤਜਿੰਦਰ ਸਿੰਘ ਨਿੱਝਰ ਜੀ, ਸਕੱਤਰ ਜਨਰਲ ਪੰਜਾਬ, ਸਰਦਾਰ ਪ੍ਰਭਜੋਤ ਸਿੰਘ ਧਾਲੀਵਾਲ ਜੀ, ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਕੋਰ ਕਮੇਟੀ ਮੈਂਬਰ, ਸਰਦਾਰ ਮਨਜੀਤ ਸਿੰਘ ਮਲਕਪੁਰ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਕੋਰ ਕਮੇਟੀ ਮੈਂਬਰ ਨੇ, ਹੋਰ ਵੀ ਸਾਰੇ ਆਪਣਾ ਅੰਮ੍ਰਿਤਪਾਲ ਸਿੰਘ ਜੀ, ਹਨੀਸ਼ ਬਾਂਸਲ ਜੀ, ਸਾਰੇ ਸਾਡੇ ਯੂਥ ਦੇ ਜਿਹੜੇ ਨਵੇਂ ਨਿਯੁਕਤ ਅਹੁਦੇਦਾਰ ਨੇ, ਇਹ ਵੀ ਸਾਡੇ ਨਾਲ ਬੈਠੇ ਨੇ। ਸੋ ਰਾਣਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।